ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸਾਡੇ ਨਿਆਣੇ ਜੀ ਕਰਨਵੀਰ ਅਤੇ ਜੈਸਮੀਨ ਗਏ ਹੋਏ ਆ ਆਪਣੀ ਬੂਆ ਕੋਲ ਰਹਿਣਾ। ਭੂਆ ਕਹਿ ਲਓ, ਬੂਆ ਕਹਿ ਲਓ, ਵੀ ਚਲੋ ਜਿੱਦਾਂ ਜਿੱਦਾਂ ਦੀਆਂ ਭਾਸ਼ਾਵਾਂ ਜਿੱਥੇ ਜਿੱਥੇ ਦੀਆਂ ਹੈਗੀਆਂ ਸਾਰੇ, ਕੋਈ ਭੂਆ ਬੋਲਦੇ ਆ, ਕੋਈ ਬੂਆ ਬੋਲਦੇ ਆ, ਹਾਂ ਕੋਈ ਫੂਫੀ ਬੋਲਦੇ ਆ, ਕੋਈ ਫੂਫਾ ਬੋਲਦੇ ਆ।
ਭੂਆ ਹੁੰਦੀ ਆ। ਕੋਈ ਫੁੱਫੀ।
ਚਲੋ ਕੋਈ ਨਹੀਂ, ਵੀ ਗੱਲ ਤਾਂ ਸਾਰੀ ਰਿਸਪੈਕਟ ਦੀ ਹੁੰਦੀ ਮਨ ਦੇ ਵਿੱਚ, ਵੀ ਬੰਦੇ ਦੇ ਮਨ 'ਚ ਰਿਸਪੈਕਟ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਜੀ ਘਰ ਦੇ ਵਿੱਚ ਰੌਣਕ ਹੋਈ ਵੀ ਫੁਰ ਰੀਤ ਕੇ ਲੱਭਦੀ ਫਿਰੀ ਜਾਂਦੀ ਹੈ। ਦੀਦੀ, ਕਰਨ, ਕਾਕਾ, ਸਵੇਰ ਦਾ ਹੀ ਕੁਛ ਚੱਲਦਾ, ਬਹਾਨੇ ਬਹੂਨੇ ਨਾਲ ਵਿੱਚੇ ਰੋਣ ਲੱਗ ਜਾਂਦੀ ਹੈ। ਤੇ ਇੱਕ ਸਵੇਰ ਦਾ ਜੀ ਗਿਫਟ ਪਹੁੰਚਿਆ ਹੋਇਆ ਸਾਡੇ ਕੋਲ,
ਹਾਂਜੀ।
ਉਹ ਆਇਆ ਯੂਨਾਈਟਿਡ ਸਟੇਟ ਅਮਰੀਕਾ ਤੋਂ।
ਹਾਂਜੀ।
ਤੇ ਸੰਦੀਪ ਰਾਂ ਨੂੰ ਮੈਂ ਉਲਝਾਇਆ ਪਿਆ ਜੀ, ਕੰਮ ਇਹਨਾਂ ਨੇ ਨਿਬੇੜ ਤੇ 10 ਵਜੇ ਨੂੰ, ਮੈਂ ਕਿਹਾ ਵੀ ਇਹ ਗਿਫਟ ਖੁੱਲਣਾ ਜ਼ਿਆਦਾ ਜਾਂ ਤੁਹਾਡਾ ਕੰਮ ਨਿਬੜੂਗਾ।
ਮੈਂ ਤਾਂ ਨਵੇਂ ਕੱਪੜੇ ਵੀ ਪਾ ਲਏ।
ਵੀ ਸਵੇਰ ਦੇ ਇਹਨਾਂ ਨੇ ਨੱਠ ਭੱਜ ਕਰਕੇ ਸਾਰਾ ਕੰਮ ਨਿਬੇੜਤਾ, 10 ਵਜੇ ਨੂੰ ਹੋ ਗਈਆਂ ਫ੍ਰੀ, ਦੋ ਜਣੀਆਂ ਪ੍ਰਸ਼ਾਦਾ ਛਕ ਕੇ ਬੈੱਡ ਤੇ ਗਈਆਂ ਬੈਠ।
ਮੈਨੂੰ ਟੁੱਟੀ ਗਿਆ ਪਾਇਆ ਵਾ।
ਹਾਂ, ਇਹ ਹੁਣ ਕੈਮਰਾ ਘੁਮਾ ਕੇ ਮੈਂ ਤੁਹਾਨੂੰ ਪਹਿਲਾਂ ਉਹਨਾਂ ਨਾਲ ਮੁਲਾਕਾਤ ਕਰਾਉਣੀ ਆ। ਲਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਭੈਣ ਤੁਹਾਨੂੰ ਵਧਾਈਆਂ, ਆਪਾਂ ਨੂੰ ਅਕਸਰ ਨੂੰ YouTube button ਆ ਗਿਆ।
YouTube button ਆ ਗਿਆ। ਬੁਲਾਓ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਆ ਗਿਆ ਜੀ ਬਟਨ, ਇਹ ਨਹੀਂ
ਬਟਨ।
ਬਟਨ।
ਪਤਾ।
ਹਾਂਜੀ।
ਲਓ ਜੀ, ਇੱਧਰ ਬਾਈ ਨੂੰ ਵੀ ਮਿਲੋ।
ਪਲੇ ਬਟਨ ਆਇਆ ਅਮਰੀਕਾ ਤੋਂ।
ਬੁਲਾਈ ਬਾਈ, ਸਤਿ ਸ੍ਰੀ ਅਕਾਲ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੁਸੀਂ ਪਲੇ ਬਟਨ ਜੋਗਾ ਪਹਿਲਾਂ ਕੰਮ ਦਾ ਕਰ ਲਓ।
ਲੈ ਤਾਂ ਹੀ ਤਾਂ ਟੌਰ ਕਢਾਈ ਉਹਨਾਂ ਨੇ ਵੀ ਕਹੀ ਜਾਂਦੇ ਸਵੇਰ ਦੇ।
ਮੈਂ ਤਾਂ ਕਿਹਾ ਨਹੀਂ ਹੈਗਾ ਵੀ ਬਟਨ ਆ ਗਿਆ ਤੁਹਾਡਾ, ਬਟਨ ਜੋਗਾ ਤਾਂ ਤੁਹਾਨੂੰ ਬਹੁਤ ਮਿਹਨਤ ਕਰਨੀ ਪੈਣੀ ਆ।
ਨਹੀਂ, ਹੁਣ ਅਸੀਂ ਕਰਦੇ ਤਾਂ ਹੈਗੇ ਆ।
ਕਰਦੇ ਆ ਗੱਲ ਬਾਤ ਹੈ, ਮਿਹਨਤ ਹੈ ਤਾਂ ਸਾਡੀ ਮਿਹਨਤ ਹੈ, ਐਵੇਂ ਕਹਿ ਦਈਏ।
ਨਾ ਕਿਆ ਕਹਿਣਾ ਵੀ ਕਿੱਥੇ ਤੋਂ ਆਇਆ ਹੈ?
ਤੁਹਾਨੂੰ ਪਤਾ ਕਿੰਨੀ ਲੜਾਈ ਕਰਦੇ ਪਹਿਲਾਂ ਆਪਾਂ।
ਫੜਾਂ।
ਇਹ ਯੂਨਾਈਟਿਡ ਸਟੇਟ ਅਮਰੀਕਾ ਤੋਂ ਆਇਆ। ਮੇਰੀ ਇੰਗਲਿਸ਼ ਕਮਜ਼ੋਰ ਆ, ਬਾਕੀ ਬਾਈ ਨੂੰ ਪਤਾ ਹੋਊਗਾ।
ਲੁਧਿਆਣੇ ਤੇ ਆਇਆ।
ਹਾਂ,
ਲੁਧਿਆਣੇ ਤੋਂ ਆਇਆ।
ਦੇਖ ਲਾ ਰੀਤ, ਇਹਨੇ ਆਪਣੀ ਢੋਲਕੀ ਵਜਾਈ ਪਈ ਆ। ਹੂੰ।
ਇਹ ਮੇਰੇ ਨਾਮ ਤੇ ਆਇਆ।
ਇਹ ਤਾਂ ਬਿਸਕੁਟ ਆ।
ਹਾਂ, ਪੁਰਸ਼ੋਤਮ ਸਿੰਘ ਦੇ ਨਾਂ ਤੇ ਆ।
ਆ ਬਿਸਕੁਟ ਆਈ।
ਦੇਖ, ਜੋ ਕੁਛ ਆ ਗਿਆ ਸਬਰ ਕਰੀਦਾ ਹੁੰਦਾ। ਬਿਸਕੁਟਾਂ ਚ ਕੁਛ ਵੀ ਭੇਜਿਆ ਅਗਲੇ ਨੇ, ਤੁਹਾਨੂੰ ਪਿਆਰ ਨਾਲ ਭੇਜਿਆ, ਕਿਸੇ ਨੇ ਤਾਂ ਭੇਜਿਆ।
ਅੱਛਾ ਚਲ।
ਸਹੀ ਗੱਲ।
ਇਹ ਮੈਨੂੰ ਵੀ ਨਹੀਂ ਪਤਾ।
ਭੇਜਣੇ ਵਾਲਾ, ਇਹਦੇ ਪਰ ਲਿਖਿਆ ਵਾ ਭੇਜਣੇ ਵਾਲਾ ਗੋਬਿੰਦ ਸਿੰਘ।
ਹਾਂ ਹਾਂ, ਫਿਰ ਤਾਂ ਸਾਡਾ ਸਮਾਨ ਇਹਦੇ 'ਚ। ਜੇ ਸਿੰਘ ਵਾਲਾ ਪਤਾ ਨਹੀਂ ਆਪਣੀਆਂ ਭੈਣਾਂ ਨੂੰ ਵੀ ਭੇਜ ਸਕਦਾ, ਇਹ ਵੀ ਨਹੀਂ ਜ਼ਰੂਰੀ ਹੈਗਾ, ਚਾਹੇ ਭਰਜਾਈਆਂ ਲਾ ਲਓ ਚਾਹੇ ਭੈਣਾਂ ਲਾ ਲਓ, ਵੀ ਇਹ ਗੋਬਿੰਦ ਸਿੰਘ ਇਹਨਾਂ ਨੂੰ ਵੀ ਭੇਜ।
ਪਿੰਡ ਹੈਗਾ ਪਲਾਹੀ ਤੋਂ ਆਇਆ ਹੈ, ਪਲਾਹੀ।
ਪਲਾਹੀ
ਇਹ ਤਾਂ ਕੁਝ ਇੱਧਰ ਦਾ ਹੀ ਹੈ, ਸਾਨੂੰ ਪਤਾ ਨਹੀਂ ਹੈਗਾ।
ਫਿਰ ਇਹ ਤਾਂ ਇੱਧਰ ਦਾ ਹੀ ਮੰਨੂ ਤਾਂ।
ਪਲਾਹਾ ਜਾਂ ਪਲਾਹੀ, ਪਲਾਹੀ ਲਿਖਿਆ ਵਾ।
ਹੈਂ, ਮੈਂ ਤਾਂ ਯਾਰ ਯੂਨਾਈਟਿਡ ਸਟੇਟ ਅਮਰੀਕਾ ਕਹਿ ਕੇ ਇਹਨਾਂ ਨੂੰ ਐਕਸਾਈਟਡ ਕਰਿਆ ਵਾ, ਤਾਂ ਇਹਨਾਂ ਦਾ ਹੁਣ ਮੈਂ ਮਨ ਢਿੱਲਾ ਜਿਹਾ ਪੈ ਗਿਆ, ਕਹਿੰਦੀ ਇੱਧਰ ਦਾ ਹੀ ਇਹ ਤਾਂ।
ਨਾ ਕੋਈ ਗੱਲ ਨਹੀਂ,
ਹਾਂ ਹਾਂ,
ਦੇਖੋ ਗੱਲ ਆ,
ਜਿਹਨੇ ਭੇਜਿਆ ਉਹ ਵੀ ਬਹੁਤ ਬੜੀ ਚੀਜ਼ ਹੋਊਗੀ ਕੋਈ।
ਹਾਂ
ਬਹੁਤ ਬੜੀ ਚੀਜ਼ ਹੋ ਗਈ ਹੈ ਇਹ, ਕਿਆ ਗੱਲ ਹੋ ਗਈ?
ਹਾਂ, ਡੱਬਾ ਭਾਰੀ ਆ।
ਅੱਛਾ ਅੱਛਾ।
ਤੈਨੂੰ ਯਾਦ ਹੋਣਾ ਇੱਕ ਵਾਰ ਇੱਕ ਭੈਣ ਨੇ ਆਪਣਾ ਨਵਾਂ ਸ਼ਹਿਰ ਵਾਲੀ ਸਾਈਡ ਤੇ ਮਿਲਣ ਆਉਣਾ ਤਾਂ ਉਦੋਂ ਇਹ ਜਿਹਾ ਕਿਹਾ ਸੀ ਵੀ ਕੰਮ ਪੈ ਗਿਆ ਤਾਂ ਵੀ ਸੰਦੀਪ ਨੂੰ ਜਾਣਾ ਪੈ ਗਿਆ ਤਾਂ ਤੇ ਆਪਾਂ ਘਰਾਂ ਰਹਿ ਗਏ ਤੇ ਕੋਈ ਗੱਲ ਹੋਈ ਨਹੀਂ ਕੋਈ ਯਾਰ। ਤਾਂ ਤੂੰ ਗਈ ਸੀ
ਡੈਡੀ ਕੋਲੇ
ਮੈਂ ਜਾਣਾ ਤਾ
ਦੀਦੀ ਗਏ ਤੇ, ਹਾਂ ਦੀਦੀ ਗਏ ਤੇ
ਜੇ ਤੇਰੇ ਬਿਮਾਰ ਮੁੜ ਕੇ ਆਈ ਸੀ ਇਹ।
ਉਹ ਕਾਲੇ ਦੀ ਭੈਣ ਦਾ ਜਿੱਦਣ ਉਹ ਪ੍ਰਾਹੁਣਾ ਆਏ ਹੋਏ ਤੇ।
ਹਾਂ, ਉਦਣ ਇੱਕ ਭੈਣ ਨੇ ਆਉਣਾ ਤਾਂ ਜਿਹੜੀ USA ਗਈ ਹੋਈ ਆ, ਉਹਦਾ ਨਾਂ ਹੈਗਾ ਪਰ ਹਾਂ ਤੈਨੂੰ ਨਾਂ ਤਾਂ ਤੈਨੂੰ ਪਤਾ।
ਪਰਮਜੀਤ ਕੌਰ ਨੇ, ਕਿਉਂਕਿ ਮੇਰੇ ਫੋਨ ਤੇ ਵੀ ਉਹਨਾਂ ਦਾ ਨੰਬਰ ਔਰ ਫੋਟੋ ਹੈ, ਗੱਲਬਾਤ ਕਰਦੇ ਆ ਉਹ।
ਹਾਂ ਹਾਂ, ਉਹਨਾਂ ਨੇ ਮਿਲਣ ਆਉਣਾ ਤਾਂ ਉਹ ਲੈ ਕੇ ਆਏ ਤੇ ਫੋਰਨ ਤੇ ਕੁਝ ਆਪਣੇ ਵਾਸਤੇ ਗਿਫਟ ਆ।
ਹੂੰ
ਉਹਦੇ ਬਾਅਦ ਉਹ ਹੋ ਗਏ ਬਿਮਾਰ, ਜਿਹਦੇ ਕਰਕੇ ਉਹਨਾਂ ਤੇ ਆ ਨਹੀਂ ਹੋਇਆ।
ਹੂੰ
ਫਿਰ ਉਹਨਾਂ ਨੇ ਮੈਨੂੰ ਕਿਹਾ ਤਾਂ ਕਹਿੰਦੇ ਵੀ ਮੇਰੇ ਬ੍ਰਦਰ ਹੈ ਇੱਥੇ, ਵੀ ਉਹ ਸਮਾਨ ਤੁਹਾਨੂੰ ਭੇਜਣਗੇ,
ਅੱਛਾ,
ਤਾਂ ਇਹ ਸਮਾਨ ਉਹ ਹੈ।
ਪਾਪਾ ਦੇ ਦੋ, ਪਾਪਾ ਦੇ ਦੋ।
ਹੁਣ ਹੂੰ
ਮੈਂ ਤਾਂ ਉਹਨੂੰ ਭੈਣ ਨੂੰ ਮਨਾ ਕਰ ਦਿੱਤਾ, ਮੈਂ ਕਿਹਾ ਭੈਣੇ ਕੋਈ ਜ਼ਰੂਰਤ ਨਹੀਂ। ਕਹਿੰਦੀ ਨਹੀਂ ਮੈਂ ਬੜੇ ਦਿਲ ਗੱਲ ਲੈ ਕੇ ਆਈ, ਕਹਿੰਦੀ ਮੈਂ ਤੁਹਾਨੂੰ ਬਹੁਤਾ ਹੀ ਨਿੱਜੀ ਤੌਰ ਤੇ ਆਪਣਾ ਮੰਨਦੀ ਹਾਂ, ਕਹਿੰਦੀ ਦੇਖੋ ਜਵਾਬ ਨਾ ਦੇਈ, ਉਹ ਵਿਚਾਰੀ ਹੋਰ ਤਰ੍ਹਾਂ ਮੂੰਹ ਲੱਗੀ ਕਰਨਾ।
ਹੂੰ ਹੂੰ
ਸਾਰੇ ਕਹਿੰਦੇ ਆਪਾਂ ਰੀਤ ਨੂੰ ਨਹੀਂ ਰੋਕਦੇ।
ਫਿਰ ਮੈਂ ਕਿਆ ਕਹਿਣਾ ਮੈਨੂੰ
ਹੂੰ।
ਰੀਤ ਨੂੰ ਹੁਣ ਕਿੱਥੇ ਕਿੱਥੇ ਤੇ ਰੋਕੀਏ ਜੀ?
ਲੈ, ਇਹ ਕਹਿੰਦੀ ਪਲੇ ਬਟਨ ਮੈਂ ਹੀ ਚੱਕ ਲਾਂ।
ਉਦੋਂ ਇਹਦਾ ਆਟਾ ਖਾਂਦੀ ਸੀ ਆਪਣੇ ਸਾਹਮਣੇ, ਆਪਣੇ ਇਹਨੂੰ ਕਿੰਨਾ ਰੋਕਿਆ ਜੀ।
ਹੂੰ ਲੈ,
ਆ ਦੇਖ ਲਓ, ਇੰਨੇ ਸਰੀਰ ਚ ਡੋਲੇ ਨਹੀਂ ਹੈਗੇ ਜਿੰਨੇ।
ਇਹ ਕਹਿੰਦੀ ਮੇਰੇ ਵਾਸਤੇ ਹੀ ਸਮਾਨ ਆਇਆ, ਇਹਦੇ ਚ ਤਾਂ ਹੀ ਪੰਗੇ ਲੱਗੀ ਵੀ ਲੈਣ।
ਫਿਰ ਖੋਲੋ ਤਾਂ ਸਹੀ ਹੁਣ।
ਇਹ ਲੱਗੀ ਚੱਕਰ ਖੜ ਜਾ, ਚੱਕਰ ਚੱਕਣ ਦੇ ਇੱਕ ਮਿੰਟ।
ਉਹ ਕਰਨ ਉਹਨੂੰ ਕਰਨ ਦੋ ਕਲੋਲਾਂ ਜੀ, ਉਹਨੂੰ ਕਰਨ ਦੋ ਕਲੋਲਾਂ ਕਿ ਉਹਨੂੰ 2 ਮਿੰਟ ਖੇਲ ਲੈਣਾ।
ਚੱਕ
ਹਾਂ, ਪਾਪਾ ਨੂੰ ਫੜਾ ਦੇ, ਖੋਲੀਏ
ਹਾਂ ਲਿਆ ਲਿਆ ਮੈਨੂੰ ਫੜਾ ਚੱਕ ਲਿਆ
ਪਾਪਾ ਨੂੰ ਫੜਾ
ਫਿਰ ਇਹਨੂੰ।
ਲਿਆ ਲਿਆ,
ਦੇ।
ਓ ਬੱਲੇ,
ਬੱਲੇ,
ਪਾਓ ਜੋਰ ਲਾ ਬਈ, ਲਿਆ ਬਈ,
ਹੈਲਪ ਕਰਾ ਦੋ।
ਲਿਆਓ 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 ਛੇਤੀ ਲੈ ਕੇ ਆਓ।
ਭਲਵਾਨ ਸਿੰਘ ਆ ਗਿਆ,
ਹਾਂ,
You thank you thank you.
thank you.
ਪਾਪਾ ਨੂੰ ਕਹਿ ਕੇ ਖੋਲੋ।
ਖੋਲੋ।
ਕਿਆ ਪਲੀਜ਼ ਪਾਪਾ।
ਕਚੀਜੀ ਹੋਊ ਆ ਚਾਕਲੇਟ।
ਹੂੰ
ਆਏ ਬਹਿ ਜਾ, ਆਏ ਤੇ ਕੀ ਕਿਹਾ, ਆਏ ਬਹਿ ਜਾ, ਕੀ ਕਿਹਾ।
ਇੱਥੇ ਮੈਂ ਕਿ ਦੇ ਦੋ, ਇੱਥੇ ਦੇ।
ਭੈਣ ਨੂੰ ਮੈਂ ਪੁੱਛੀ ਗਿਆ, ਮੈਂ ਕਿਹਾ ਭੈਣੇ ਕਿਆ ਭੇਜਣਾ, ਕਹਿੰਦੀ ਤੈਂ ਕਰ ਲੈਣਾ।
ਹਾਂਜੀ ਹਾਂਜੀ,
ਹੂੰ ਇਹਦਾ ਮਤਲਬ ਜਿਹੜਾ ਹੈਗਾ ਤਾਂ ਤੈ ਕੇ ਲੈਣਾ ਤੁਹਾਡਾ ਹੀ ਹੈ ਕੁਛ।
ਕਹਿੰਦੀ ਤੈਂ ਕਿਆ ਲੈਣਾ? ਤੂੰ ਭੈਣ ਮੰਨਦਾ ਮੈਨੂੰ ਕਿ ਨਹੀਂ ਮੰਨਦਾ?
ਹਾਂ ਹਾਂ ਹਾਂ
ਮੈਂ ਮੰਨਦਾ। ਕਹਿੰਦੀ ਫੇਰ ਵੀ ਫੇਰ ਹਾਂ ਗੱਲਾਂ ਕਾਹਤੇ ਪੁੱਛੀ ਜਾਂਦਾ?
ਰੀਤ ਨੇ ਮੈਨੂੰ ਲੱਗਦਾ ਜ਼ਿਆਦਾ ਗਾਹ ਪਾਇਆ ਵੀ ਕੋਈ ਚੀਜ਼ ਖੁੱਲਣ ਲੱਗੀ ਹੈ।
ਮੈਂ ਕਿਹਾ ਭੈਣੇ ਵੀ ਫਿਰ ਮੈਂ ਕਿਆ ਕਰਾਂ ਹੁਣ? ਹੁਣ ਉਹ ਤਾਂ ਮਨਾ ਕਰਦੀ ਦੀ ਵੀਡੀਓ ਬਣਾਉਣ ਨੂੰ, ਅਸੀਂ ਵੀ ਬਣਾਤੀ ਵੀਡੀਓ।
ਹਾਂ।
ਹਾਂ ਪੰਗੇ ਇਹ ਜਿਹਨੇ ਕਾਕੇ ਮਿੱਠੀ ਬੋਲੀ।
ਕਿਆ ਹੋਊਗਾ ਬਈ, ਕਿਆ ਹੋਊਗਾ?
ਓਕੇ
ਹੁਣ ਉਹ ਤਾਂ ਖੋਲੇ ਤੇ ਪਤਾ ਲੱਗੂਗਾ ਹੀ।
ਹਾਂ।
ਖੁਦ ਨਹੀਂ ਕਿਹਾ
ਪਰ ਇਹ ਜਿਹੜਾ ਪਿਆਰ ਨਾਲ ਭੇਜਿਆ,
ਨਾ ਮੈਂ ਇਹਦੇ ਪਰ ਐਡਰੈਸ ਜਾਂ ਪੜ੍ਹ ਲਿਆ ਤਾ ਲਿਖਿਆ ਵਾ।
ਪਿਆਰੇ ਬਹੁਤ।
ਹਟ ਜਾ ਪੁੱਤ, ਹੱਥ ਨਾ ਹਟ।
ਹਾਂ, ਮੈਂ ਤੁਹਾਨੂੰ ਜਾਣ ਕੇ ਲਜਾਏਗਾ ਵੀ ਇਹ ਅਮਰੀਕਾ ਦਾ ਸਮਾਨ ਆਇਆ ਵੀ ਕੁਦਰਤੀ ਤੌਰ ਤੇ ਆਇਆ ਹੀ ਵੀ ਅਮਰੀਕਾ ਤੇ ਹੀ ਲੱਗਦਾ ਮੈਨੂੰ ਇਹ।
ਹਾਂ, ਅਮਰੀਕਾ USA।
ਹਾਂ
ਜਿਹੜੀ YouTube ਆ ਕਿੱਥੇ ਤੇ ਚੱਲਦੀ ਆ ਸੰਦੀਪ, ਦੱਸੋ ਬਈ।
ਹਾਂ
ਉਹ ਚੱਲਦੀ ਆ ਜੀ ਇੰਡੀਆ ਤੇ।
ਹਾਂ
ਹਾਂ ਸ਼ਾਬਾਸ਼,
ਇੰਡੀਆ ਦੇ ਵਿੱਚ ਜ਼ਿਆਦਾ ਬਲੌਗਰ ਹੈ
ਹਾਂ, ਨਾ ਸਾਡੇ ਘਰ,
ਸਾਡੇ ਘਰ ਤੇ
ਮਾਲਾ,
ਉਹ ਸਾਡੇ ਘਰ ਤੇ ਚੱਲਦੀ ਐ ਕਹਿਣਾ ਤਾਂ
ਚੱਲਦੀ ਹੈ,
ਸਾਡੇ ਘਰੋਂ ਚੱਲਦੀ ਹੈ ਜੀ।
ਜਿਹੜਾ ਇਹਨਾਂ ਦਾ ਮੇਨ ਹੈੱਡ ਆ ਉਹ ਯੂਨਾਈਟਿਡ ਸਟੇਟ ਅਮਰੀਕਾ 'ਚ ਆ ਉਹ।
ਹੈੱਡ ਹੈ ਅਮਰੀਕਾ ਦੇ ਵਿੱਚ ਹੈ।
ਹਾਂ,
ਠੀਕ ਹੈ।
ਉੱਥੇ ਤੇ ਜਿਹੜੇ ਤੁਹਾਨੂੰ 5-10 ਹਜ਼ਾਰ ਰੁਪਈਆ ਆਉਂਦਾ ਮਹੀਨੇ ਦਾ, ਸਾਰਾ ਉੱਥੇ ਤੇ ਆਉਂਦਾ।
ਉੱਥੇ ਤੇ ਕਦੇ ਵੱਧ ਵੀ ਜਿੱਦਣ ਤੁਸੀਂ ਮਿਹਨਤ ਵੱਧ ਕਰ ਲੈਂਦੇ ਆ ਉਦਣ ਥੋੜ੍ਹਾ ਜ਼ਿਆਦਾ ਆ ਜਾਂਦੇ ਨੇ।
ਉਹ ਥੋੜ੍ਹੇ ਜ਼ਿਆਦਾ ਆ ਜਾਂਦੇ ਆ।
ਉਹ ਗੱਲ ਹੋ ਗਈ, ਜਿੱਦਣ ਅਸੀਂ ਜ਼ਿਆਦਾ ਲੜ ਲੈਂਦੀਆਂ ਉਦਣ ਜ਼ਿਆਦਾ ਆ ਜਾਂਦੇ ਆ, ਜਿੱਦਣ ਅਸੀਂ ਨਹੀਂ ਲੜਦੇ ਤਾਂ ਘੱਟ ਆ।
ਹੂੰ।
ਮੈਨੂੰ
ਲਓ ਭਾਈ,
ਹੱਥ ਤੁਹਾਡਾ ਭਲਾ ਹੋ ਜੇ।
ਆਇਆ ਇਹ ਤਾਂ ਦੇਖੋ
ਆ ਤੁਹਾਡੇ ਭਲਾ ਹੋ ਜੇ, ਰੀਤ ਨੇ ਤਾਂ ਕੱਲੀ ਨਹੀਂ ਜ਼ੋਰ ਲਾਇਆ ਵਾ ਸਾਰੇ।
ਲੈ ਤਸਵੀਰ ਨੂੰ ਕਿਹਾ ਕਿ ਖੜ ਜਾ ਹੁਣ, ਹੌਲੀ ਹੌਲੀ ਮੜੇ ਜਾ,
ਇੱਥੇ
ਵਾਲਾ ਦੇਤੀ ਤੂੰ ਤਾਂ ਡਰਦਾ।
ਹੜ ਮੈਂ ਪਾਠ ਪੜ੍ਹਨਾ ਆਪ ਤਾਂ।
ਮੈਂ
ਹਾਂ, ਏਕ ਓੰਕਾਰ ਸਤਨਾਮ ਵਾਹਿਗੁਰੂ ਜੀ ਕੀ ਫਤਿਹ। ਪੰਗ ਜਾਡਾ ਹੋ ਗਿਆ।
ਦੇਖਦੀ ਆ
ਆ ਗਿਆ ਗਿਆ ਹੋਇਆ ਵਿੱਚ।
ਹਾਏ
ਰੀਤ ਖੋਲਾ, ਮੈਨੂੰ ਕਿਹੜਾ ਖੋਲ੍ਹ ਨਹੀਂ ਕਹਿਣਾ
ਖੋਲ
ਨਹੀਂ, ਉਹ ਨਹੀਂ, ਉਹ ਨਹੀਂ ਮੰਗਾ
ਕਿ ਪਾਪਾ ਪਲੀਜ਼।
ਕਿਆ ਹੈ ਭਲਾ ਵਿੱਚ ਦੇਖਤਾ।
ਟੀਵੀ।
ਟੀਵੀ ਆਈ ਟੀਵੀ ਹੈ ਟੋਕਾ
ਚੌਕਲੇਟ ਚਾਕਲੇਟ
ਇਹਦਾ
ਕਾਏ
ਕਿਆ ਹੈ ਅਲਗਾ?
ਕਾਏ
ਕੱਪੜੇ ਲੱਗਦੇ ਆ ਮੈਨੂੰ।
ਹਾਂ, ਕੱਪੜੇ ਲੱਗਦੇ।
ਉੱਪਰ ਤੋਂ ਦੇਖ ਗਿਆ ਅੰਦਰ ਕਿੱਦਾਂ
ਰੈੱਡ ਰੈੱਡ ਜਿਹਾ ਟੌਪ
ਕੋਕਾ
ਕਿਆ ਹੈ? ਮੈਨੂੰ ਵੀ ਇੱਧਰ ਦਿਖਾ ਦਿਓ।
ਕੋਕਾ
ਹਾਂ, ਇਹ ਤਾਂ ਇਹਦੀ ਫਰਾਕ ਨਿਕਲ ਆਈ ਪਹਿਲੀ।
ਕੋਕਾ
ਏ
ਹਾਂ, ਇੱਥੇ ਚੱਕੋ, ਕਹਿੰਦੀ ਚੱਕੋ, ਕੰਨਾ ਰੌਲਾ ਪਾਇਆ ਵਾ ਤੁਸੀਂ।
ਆ ਲੈ ਲਗੜੇ ਕੰਮ ਇਹ ਲੈ ਚੱਕ ਇੱਧਰ ਰੀਤ ਦੀ
ਆਏ
ਹਾਂ, ਚੱਕ,
ਜੁੱਤੀ।
ਆ ਤੇਰੀ।
ਵਾਓ,
ਇਹ ਤਾਂ ਰੀਤ ਦੀ ਸਮਾਨ ਆ।
ਉਹ ਹੋਰ ਕੀ ਦਾ ਹੋਣਾ ਦਾ
ਇੱਧਰ ਤਾਂ ਦੇਖਦੇ ਆ ਟੇਢੇ ਟੇਢੀਆਂ ਜਿਹੀਆਂ ਬੈਠੀਆਂ ਮੈਨੂੰ ਲੱਗਦਾ ਹੁਣ।
ਨਹੀਂ ਨਹੀਂ
ਹਾਂ,
ਚੱਕ ਵਿੱਕੀ ਦੀ ਜਾਕਟ
ਨਾ ਕਰਨ ਵੀ ਦੀ
ਮੇਰੀ ਜਾਗਤ ਕਰਨਵੀਰ ਦੀ ਆ?
ਜਾ ਮੈਂ ਬੜੀ ਆ।
ਇੰਨੀ
ਕਰਨਵੀਰ ਦੀ,
ਨਾ ਨਾ,
ਚਲੋ ਕਰਨ ਨੂੰ ਦੇ ਦੋ।
ਕਰਨ ਨੂੰ ਦੇ ਦੋ, ਉਹ ਜਿਹਦੇ ਆ ਗਈ ਮੇਰੇ ਆ ਗਈ ਮੈਂ ਪਾ
ਕਰਨਵੀਰ ਦੀ ਆ।
ਕਿਆ ਲੱਗ ਗਿਆ ਪਰ ਤੁਸੀਂ ਕਿਵੇਂ ਜੱਜਮੈਂਟ ਲਾਈ ਜਾਂਦੇ ਬਈ?
ਲੂੰਗਾ।
ਦਿਖਦੀ
ਨਹੀਂ ਉਹ
ਆ ਚੱਕ ਚੱਕ ਕੇ ਮਾਰਿਆ ਨੇ ਇੱਧਰ ਦੇਖੀ ਜਾ।
ਆ ਵਾ। ਵਿੱਕੀ ਕਹਿੰਦਾ ਮੇਰੀ ਲੈ, ਕਿੱਧਰ ਨੂੰ ਤੇਰੀ?
ਉਹ ਮੈਂ ਕਹਿ ਹੋ ਗਿਆ, ਮੇਰੇ ਤੇ ਗਲਤੀ ਹੋ ਗਈ।
ਉਹ ਚੱਲ
ਆ ਰਿਹਾ ਇੱਧਰ ਚੱਕ ਤੇ ਫਟੇ ਆਹ ਲੈ ਆ ਕਰਤਾ ਬੇਲਾ ਇੱਧਰ।
ਆਇਆ ਚੱਕੋ ਕਹਿੰਦੀ ਸਮਾਨ ਆ, ਚੱਕੋ ਹੋਰ ਜੈਕਟ ਆ ਗਈ ਇੱਕ।
ਚੱਕੋ। ਚੱਕੋ ਜੁੱਤੀ ਕੋਰ ਕੇ।
ਇੱਥੇ ਲਓ ਫੜੋ।
ਹਾਏ ਤੇਰੀ।
ਜੁੱਤੀ।
ਆਹ ਤਾਂ ਪਿਓਰ ਚਮੜਾ ਲੱਗਦਾ ਯਾਰ ਮੈਨੂੰ,
ਇਹ ਤੇਰੀ ਇਹ।
ਹਾਂ।
ਆਹ ਤਾਂ ਪਿਓਰ ਚਮੜਾ ਹੈ।
ਹਾਂ, ਇਹ ਆ ਚੱਕਿਓ, ਇਹ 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 ਕੱਢ ਕੱਢ ਕੇ ਦਮ ਲਓ।
ਇਹਦੇ 'ਚ ਕੋਈ ਸੱਪ ਹੋਰੇ ਲੱਗਦਾ ਮੈਨੂੰ।
ਹਾਏ
ਲੋਸ਼ਨ।
ਲੋਸ਼ਨ ਹੈ,
ਤੇਰੀ।
ਆ ਨੀਵੀਆਂ ਦਾ ਖਤਮ ਹੋ ਗਿਆ।
ਖਤਮ ਹੋ ਗਿਆ ਤਾਂ ਨਿੱਬਿਆ ਦਾ ਤੁਹਾਡੇ ਕੋਲ।
ਬਹੁਤ ਸੋਹਣੇ ਕੱਪੜੇ ਹੈ।
ਧੰਨਵਾਦ ਕਰ ਦੋ ਭੈਣ ਦਾ।
ਬਹੁਤ ਬਹੁਤ ਸ਼ੁਕਰੀਆ ਭੈਣੇ ਤੇਰਾ।
ਆ ਲੱਗ ਗਈ ਇੱਧਰ ਲਾਉਣ ਕਹਿੰਦੀ ਲੋਸ਼ਨ ਹੁਣੇ ਲਾ ਲਵਾਂ ਬਸ।
ਲੈ ਆ ਲੈ ਲੈ, ਕੱਢਣ ਲੱਗੀ ਵੀ।
ਸਭ ਕੋ ਪਤਾ। ਹਾਂ, ਬੋਲੇ ਚੱਲ ਚਲੋ ਜੀ, ਖਤਮ ਹੋ ਗਿਆ।
ਖੋਲ ਕਹਿੰਦੀ, ਖੋਲ ਇਹਨੂੰ, ਖੋਲ, ਲਾਓ ਜੀ। ਲੈ,
ਹਾਂ, ਆ ਗਿਆ।
ਆ ਕਾਤੇ ਨਹੀਂ ਦਿਖਾਉਂਦੀ?
ਕਿਆ ਹੈ, ਕਿਆ ਇਹਦੇ ਚ?
ਦਿਖਾਉਂਦੀ ਤਾਂ ਹੈ।
ਆ ਦੇਖ, ਆ ਵੀ ਸਮਾਨ ਆ।
ਆਹ ਤਾਂ ਇਹ ਤਾਂ ਤੁਹਾਨੂੰ ਭਾਈ ਲਿਪਸਟਿਕਾਂ ਪੁਸਟਕੀਆਂ ਜੇ ਤਾਂ ਜ਼ਰੂਰੀ ਚਾਹੀਦੇ ਨੇ।
ਪੁੱਛ ਪੁੱਛ।
ਹਾਂ, ਇਹ ਤਾਂ ਤੁਹਾਡਾ ਬਹੁਤ ਜ਼ਰੂਰੀ ਸਮਾਨ ਤਾਂ ਆਹ ਨਿਕਲੀ ਲਿਪਸਟਿਕ ਦੇ ਤਾ।
ਕਲਰ ਦੇਖ ਕਿੰਨਾ ਸੋਹਣਾ।
ਆਹ
ਲਾ ਕੇ ਦੇਖੂਗੀ ਮੈਂ।
ਯਾਰ ਉੱਠਣ ਲੱਗ
ਜਾਇਆ ਨਹੀਂ ਆ, ਗੱਲ ਕਰੋ।
ਜਾਇਆ ਮੇਰੇ ਨਾਲ ਕਰੂੰ।
ਵੈਸੇ ਵੀ ਆਪਣੀ ਫਲੈਸ਼ ਖਰਾਬ।
ਖੋਲੀ ਆ ਇੱਧਰ ਚਿਪੜੀ ਵੀ ਹੈ ਕਿ ਨਿਕਲਦਾ ਨਹੀਂ ਕੋਈ ਵਿੱਚ ਦੇ।
ਨਹੀਂ ਆ ਨਾ ਬਾਈ, ਉਹਨੇ ਇਹਨੇ ਗੱਲ ਕਰੀ ਭਾਬੀ ਜੀ ਨੇ ਵੀ ਜਾ ਰੋਪੜ ਜਾਇਆ,
ਹਾਂ
ਹਾਂ,
ਇਹ ਹੱਸਦੀ ਹੱਸਦੀ ਕਹਿੰਦੀ ਵੈਸੇ ਵੀ ਫਲੱਸ਼ ਖਰਾਬ ਆ, ਤਾਂ ਹੁਣ ਉੱਥੇ ਜਾਣਾ, ਰੋਪੜ ਜਾਣਾ ਉਹਦੇ ਪਿੱਛੇ।
ਉਹ ਨਹੀਂ ਉਹਦਾ।
ਉਹ ਨਹੀਂ, ਉਹ ਮੈਂ ਗੱਲ ਸਮਝ ਗਈ, ਤੂੰ ਨਹੀਂ ਸਮਝਿਆ।
ਪਰ ਨਹੀਂ, ਤੁਸੀਂ ਇਹ ਗੱਲ, ਤੁਸੀਂ ਇਹ ਵੀਡੀਓ 'ਚ ਔਨ ਰਿਕਾਰਡ ਕਹੀਏ ਵੀ ਗਾਹਾਂ ਸੋਚਣ ਵਾਲਾ ਬੰਦਾ ਕਿਆ ਸੋਚੂ ਜਿਹੜਾ ਵੀਡੀਓ ਦੇਖਦਾ।
ਲਿਆਈਏ ਸਮਾਨ। ਹਾਂ ਹਾਂ, ਉਹ ਤਾਂ ਗੱਲ ਤੇਰੀ ਠੀਕ ਆ, ਆਪਾਂ ਨੂੰ ਤਾਂ ਪਤਾ ਹੈ ਨਾ ਵੀ ਕਰਦੇ ਆ।
ਹਾਂ
ਕਿਸੇ ਤੁੱਕ 'ਚ ਗੱਲ ਕਰੀ ਦੀ ਹੁੰਦੀ ਹੈ, ਜਿਹੇ ਜਿਹੇ ਮਾਹੌਲ 'ਚ ਬੈਠੇ ਉਦਾਂ ਦੀ ਗੱਲ ਕਰੀ ਦੀ ਹੁੰਦੀ ਹੈ। ਹਾਂ
ਹਾਂ, ਮੀਨਿੰਗ ਬਹੁਤ ਚੇਂਜ ਹੋ ਜਾਂਦੇ ਨੇ ਸਾਡੀ ਗੱਲਾਂ ਦੇ ਵਿੱਚ ਦੇ।
ਹਾਂ,
ਸਹੀ ਗੱਲ ਹੈ, ਸਹੀ।
ਇੱਥੇ ਇਹ ਕਿਆ ਕਿਆ ਹੈ, ਪਤਾ ਤਾਂ ਲੱਗੇ।
ਆ ਇਹ ਤਾਂ ਹੈ ਨਹੀਂ ਮੇਰੇ ਪਲਕਾਂ।
ਅੱਛਾ, ਆਹ ਅੱਖਾਂ ਨੂੰ ਲਾਉਣ ਉਹ।
ਤੁਹਾਡੇ ਬਹੁਤ ਬੜੀ ਬੜੀ ਪਲਕਾਂ, ਤੁਹਾਡੇ ਲਾ ਦਿਆ ਕਰੂੰਗੀ, ਸੋਹਣੀਆਂ ਬਹੁਤ ਸੋਹਣੀਆਂ ਪਲਕਾਂ।
ਹਾਏ ਮੇਰੇ ਰੱਬ। ਭੈਣੇ, ਆ ਤਾਂ ਨਾ ਬਹੁਤ ਨਜਾਇਜ਼ ਕਰਤੀ, ਆਹ ਤਾਂ ਕੰਮ ਗੜਬੜ ਹੋ ਗਿਆ ਇਹਨਾਂ ਨੇ। ਇਹ ਲੈ ਇੱਥੇ ਹਾਂ, ਕਿਆ ਕਿਆ ਇਹ?
ਪੌਂਡਸ ਲਾ ਲਓ, ਪੌਂਡਸ।
ਅਜੇ ਪਰਸੋਂ ਚੌਥੇ ਜੀ ਪੌਂਡਸ ਦੀ ਗੱਲ ਹੋਈ ਤੀ ਨਾ।
ਆ ਦੇਖ, ਆ ਕਿੰਨੇ ਸੋਹਣੇ ਸੋਹਣੇ ਕਲਰ।
ਹਾਂ,
ਆ ਵਿੱਚ ਸੀਸਾ ਵੀ ਹੈ ਨਾ।
ਨਹੀਂ, ਇਹ ਕਾਗਜ਼ ਹੈ, ਇਹ ਐ ਲੱਗਦੇ ਨੇ।
ਇਹ ਕਿੱਥੇ ਕਿੱਥੇ ਲੱਗ ਜਾਂਦੇ ਇਹ?
ਇਹ ਸਾਰੇ
ਤੁਸੀਂ ਤਾਂ ਲਾਏ ਕਦੇ?
ਨਹੀਂ, ਵਿਆਹ ਸ਼ਾਦੀ ਨੂੰ ਤਾਂ ਲਾ ਲੈਂਦੇ ਆ, ਆਮ ਤਾਂ ਨਹੀਂ ਲੱਗਦੇ।
ਆਲੂ ਦੇ ਦੇ ਇਹਨੇ ਹੁਣ ਖੜਾ।
ਭੋਲੀ ਦੀਦੀ ਨੇ ਵੀ ਤਾਂ ਕਿੱਟ ਲਿਆ ਕੇ ਦਿੱਤੀ ਸੀ ਆਪਾਂ ਨੂੰ ਬੜੀ ਸਾਰੀ।
ਹਾਂ, ਦੋ ਭਾਈ ਇਹਨੂੰ।
ਲੈ,
ਆਹ ਹੁਣ ਆ ਰੀਤ ਦੇ ਕੱਪੜੇ ਆ ਨਾ ਇਹ,
ਵਧੀਆ ਹੈ।
ਹਾਂਜੀ।
ਪਰ ਹੁਣ ਆਉਣੇ ਗਾਹਾਂ ਹੀ ਆ ਜਾ ਕੇ।
ਨਹੀਂ, ਜਿਵੇਂ ਆ ਹੈ ਇਹਦੇ ਨਾਲ ਤਾਂ
ਆਹ ਫਰਾਕ ਤਾਂ ਇਹਦੇ ਆ ਜਾਓ,
ਆ ਤਾਂ ਆ ਜਾਣੇ, ਆ ਦੇਖ, ਆ ਵਧੀਆ ਹੈ, ਇਹ ਆ ਆ ਜਾਣੇ।
ਵੈਸੇ ਇਹ ਹੈ ਗਰਮੀ, ਉਹਦੇ ਨਾਲ ਸਿਆਲ ਵਾਲੇ ਆ, ਸਿਆਲ ਵਾਲੇ ਆ ਇਹ ਦੀਦੀ।
ਆ ਦੇਖ,
ਹਾਂ ਤਾਂ ਇਹਦੇ ਹੁਣ ਆ ਜਾਣਾ।
ਉਹ ਤਾਂ ਪੈ ਜਾਣਾ, ਉਹ ਤਾਂ ਪੈ ਜਾਣੀ ਆ ਉਹ।
ਹੂੰ,
ਇਹ ਆ ਜਾਣੇ ਬਹੁਤ ਵਧੀਆ।
ਸਾਡੇ ਵਾਸਤੇ ਤਾਂ ਭਾਈ ਆਹੀ ਆਹੀ ਹੈ।
ਜਿਵੇਂ ਪਹਾੜ ਨੂੰ ਜਾਣਾ।
ਇਹ ਵੀ ਹੁਣ ਪਤਾ ਨਹੀਂ ਇਹਦੇ ਪਰ ਫੀਮੇਲ ਨਾ ਲਿਖਿਆ ਹੋਵੇ ਕਿਤੇ।
ਨਾ ਨਾ ਨਾ, ਲਾ ਸਕਦੇ, ਕੋਈ ਲਾ ਸਕਦਾ।
ਹਾਂ, ਕਿਆ ਖੋਲਾਂ?
ਇਹ ਤਾਂ ਛੱਡ ਕੇ ਨਹੀਂ ਸਮਾਨ ਇਹ।
ਹਾਂ, ਕਿਆ ਹਜੇ ਤਾਂ ਉਹ ਵਿੱਚ ਵੀ ਗਿਰਿਆ ਪਿਆ ਯਾਰ।
ਇਹ ਤਾਂ ਇਹਦੇ ਵਾਸਤੇ ਆਇਆ।
ਉਹ ਰੀਤ ਨੇ ਗਏ।
ਉਹੀ ਇਹਨੇ ਜਾ ਕੇ ਇੱਧਰ ਰੱਖਤਾ।
ਅੱਛਾ ਹਾਂਜੀ, ਕਿਆ ਜੀ, ਕਿਆ ਜੀ ਇਹ?
ਆ
ਕੱਚੀ।
ਹਾਂ, ਕਾਚੀ ਪਤਾ ਨਹੀਂ ਕਿਆ ਕਹੀ ਜਾਂਦੀ ਹੈ।
ਕੱਚੀ।
ਇਹਨੂੰ ਪਿਛਲਾ ਜਨਮ ਯਾਦ ਆਈ ਹੁੰਦਾ ਕੋਈ।
ਵੈਸੇ ਰੀਤ ਦੀ ਇੰਨੀ ਕੁ ਕਿਸਮਤ ਲੱਕੀ ਹੈ, ਇਹਨੂੰ ਕੱਪੜੇ ਬਹੁਤ ਆਏ ਬਾਹਰ ਤੇ।
ਮੈਂ ਵੀ ਨਾਲੇ ਗੱਲ ਕਹਿਣ ਲੱਗੀ ਸੀ ਵੀ ਜਿੱਦਣ ਦੀ ਰੀਤ ਹੋਈ ਹੈ, ਇੱਕ ਵਾਰ ਇੱਕ ਭੈਣ ਨੇ ਭੇਜੇ ਸੀ, ਯਾਦ ਹੈ ਤੁਹਾਡੇ ਆਸਟ੍ਰੇਲੀਆ ਤੋਂ?
ਲੈ ਖੋਲ ਦੇ। ਆਹੀ ਨਹੀਂ ਹੁਣ ਖੋਲਣ ਨੂੰ ਮਲੀ ਪਈ ਐ। ਲੈ ਲੈ ਪਾਪਾ ਦੇਖ ਲੈ ਲੈ, ਕਿਆ ਕਹਿੰਦੀ ਸੀ ਤੂੰ ਹੁਣ?
ਲੈ ਮੈਂ ਖੋਲਾਂ, ਲੈ ਮੈਂ ਖੋਲਾਂ।
ਮੈਂ ਕਿਹਾ ਜਦੋਂ ਇੱਕ ਭੈਣ ਨੇ ਨਹੀਂ ਸੀ ਭੇਜਿਆ ਆਪਾਂ ਨੂੰ ਕੋਰੀਅਰ ਆਸਟ੍ਰੇਲੀਆ ਤੋਂ, ਉਹ ਤੋਂ ਬਾਅਦ ਭੋਲੀ ਭੈਣ ਨੇ ਭੇਜਤੇ ਦੋ ਤਿੰਨ ਵਾਰ, ਫਿਰ ਆਪ ਵੀ ਆ ਲਏ, ਫਿਰ ਮਨਪ੍ਰੀਤ ਨੇ ਭੇਜਤੇ, ਫਿਰ ਆਪ ਵੀ ਆ ਲਈ, ਫਿਰ ਤੇਜੀ ਵੀਰ ਜੀ ਨੇ ਵੀ ਭੇਜਤੇ,
ਹਾਂ ਹਾਂ
ਖੁੱਲਦਾ ਹੀ ਨਹੀਂ।
ਆਹ ਹੁਣ ਭੈਣ ਨੇ ਵੀ ਭੇਜਤੇ।
ਲੈ ਹੁਣ ਠੰਡ 'ਚ ਦੋ ਦੋ ਜੋੜੇ ਪਾਇਆ ਕਰਾਂਗੇ।
ਉਧਰ ਗਾਂ ਸੀਮਾ ਵੀ ਲਿਆਇਆ, ਬੇਬੇ ਦਾ ਪੋਤਾ ਵੀ ਲਿਆਇਆ।
ਹਾਂ,
ਇਹਦੇ ਨਾਲ ਖੋਲਾਂ, ਇਹਦੇ ਨਾਲ ਖੋਲਾਂ ਲਿਆ।
ਇਹਦੇ ਨਾਲ
ਕੱਪੜੇ ਤਾਂ ਬਥੇਰੇ ਆ।
ਇਹ ਮੈਨੂੰ ਲੱਗਦਾ ਜੈਂਟਸ ਜਰਾਬਾਂ ਹੀ ਆ ਕਿ ਲੇਡੀਜ਼ ਆ? ਛੋਟੀ ਛੋਟੀਆਂ।
ਛੋਟੀਆਂ ਇਹਦੀਆਂ ਇਹ।
ਖੁੱਲਦਾ ਹੀ ਨਹੀਂ।
ਅੱਛਾ, ਇਹਦੀ ਆ।
ਰੀਤ ਦਾ ਹੀ ਸਮਾਨ ਆ।
ਹਾਂ।
ਰੀਤ ਜ਼ਿਆਦਾ ਦਿਲ ਛੂੰਹਦੀ ਸਾਰਿਆਂ ਦਾ, ਇਹਦੇ ਨਾਲ ਪਿਆਰ ਜ਼ਿਆਦਾ, ਤੁਹਾਡੇ ਨਾਲ ਘੱਟ ਆ।
ਟੋਟੇ ਟੋਟੇ।
ਤੁਸੀਂ ਨਾ ਵਿੱਚ ਜਦ ਲਾ ਜਾਂਦੀ ਨਾ ਲੱਲਾ ਭੱਬਾ ਜਿਹਾ ਕਰਨਾ, ਪਰ ਤੁਹਾਡੀਆਂ ਭੈਣਾਂ ਦਾ ਦਿਲ ਦੁਖਦਾ ਵੀ ਇਹ।
ਨਹੀਂ, ਉਹ ਸੁਣੋ, ਸਾਡੇ ਹੁਣ ਉੱਥੇ ਅਸੀਂ ਕਿਹੜਾ ਜੀਨਾਂ ਪਾਉਂਦੀਆਂ, ਉਧਰ ਜ਼ਿਆਦਾ ਜੀਨਾਂ ਵਗੈਰਾ ਮਿਲਦੀਆਂ।
ਹਾਂ
ਐ ਨਾ ਨਾ ਕਹੋ, ਹੁਣ ਇਹ ਬੱਚੇ ਤਾਂ ਪਾਉਣੇ ਆ।
ਲਾ, ਮੈਂ ਤਾਂ ਇਹ ਗੱਲੇ ਨਹੀਂ ਕਰਦਾ ਵੀ ਤੁਹਾਨੂੰ ਜੀਨਾਂ ਦੇ ਦੇ ਭੇਜਣੀਆਂ ਤੇ ਉਹਨੇ
ਤੁਹਾਡੇ ਵਾਸਤੇ ਤੁਸੀਂ ਕਿਹਾ ਤੁਹਾਡੇ ਵਾਸਤੇ ਨੀ ਕੱਪੜੇ ਭੇਜੇ।
ਤੇ ਮੈਂ
ਕੱਪੜੇ, ਮੈਂ ਤਾਂ ਇਹ ਗੱਲ ਨਹੀਂ ਕਰੀ। ਮੈਂ ਤੁਸੀਂ ਉਹ ਕੱਪੜਿਆਂ ਨੂੰ ਉਡੀਕਦੀਆਂ ਸਲੀਆਂ ਅਲਮਾਰੀਆਂ 'ਚ ਤੁਹਾਡੇ ਕੋਲ ਰੱਖਣ ਨੂੰ ਥਾਂ ਨਹੀਂ।
ਅਸੀਂ ਕਿਹਾ ਕੁਛ?
ਕਿ ਤੂੰ ਕਿਤੇ ਕਿਹਾ।
ਤੈਂ ਗੱਲ ਕਰੀ ਐ ਪਤ, ਮੈਂ ਕਿ ਮੈਨੂੰ ਵੀ ਤਾਂ ਉਲਝਾਤਾ।
ਪਹਿਲਾਂ ਇਹਨਾਂ ਨੇ ਕਿਹੜੀ ਗੱਲ ਕਰੀ ਸੀ?
ਮੈਂ ਹੁਣ ਪਤਾ ਨਹੀਂ ਮੈਂ ਕਿਹੜੀ ਗੱਲ ਸ਼ੁਰੂ ਕਰੀ ਵੀ ਤੀ। ਇਹ ਮੇਰਾ ਦਿਮਾਗ ਬਹੁਤ ਚੱਟਦੀ ਹੈ ਜੀ, ਉਹਦੇ ਕਰਕੇ ਮੈਂ ਫਿਰ ਭੁੱਲ ਜਾਂਦਾ। ਮੇਰੀ ਜੇ ਹਾਂ ਮੇਰੀ
ਉਹ ਛੱਡੋ, ਜੋ ਹੋਇਆ ਸੋ ਹੋਇਆ।
ਨਹੀਂ, ਇਹ ਜੁੱਤੀ ਦਾ ਫੜਾਓ, ਮੈਂ ਜੁੱਤੀ ਤਾਂ ਦੇਖ ਲਾਂ।
ਸੋਚਣ
ਜੁੱਤੀ ਬੜੀ ਹੈ।
ਬੜੀ ਆ ਇਹ।
ਜੁੱਤੀ ਬੜੀ ਆ, ਅਗਲੇ ਸਾਲ ਆਊ
ਇੱਕ ਭੋਲੀ ਦੀਦੀ ਵਾਲੀ ਵੀ ਤਾਂ ਪਈ ਆ, ਉਹ ਵੀ ਬੜੀ ਆ ਰੀਤ ਦੇ, ਮੈਂ ਦੇਖੀ ਉਹ ਪਾ ਕੇ।
ਇਹ। ਹਾਏ ਹਾਏ ਨੂਣੀ ਜੁੱਤੀ, ਹਾਏ
ਟੂਟੀ।
ਇਹ ਆਊਗੀ ਇਹਦੇ ਸਿਆਹ ਅਗਲੇ ਅਗਲੇ
ਹਾਏ, ਤੇਰੀ ਬੂਆ ਨੇ ਭੇਜੀਆਂ ਪੁੱਤ, ਬੂਆ ਜੀ ਨੇ।
ਹਾਂ,
ਹਾਏ ਨੂਣੀਆਂ ਜੁੱਤੀਆਂ।
ਖੜਾ ਹੋ ਕੇ ਦਿਖਾ ਦੇ, ਇੱਕ ਮਿੰਟ ਪਾ ਦੇ। ਖੜਾ ਹੋ ਕੇ ਦਿਖਾ ਦੇ, ਖੜਾ ਹੋ ਕੇ ਦਿਖਾ।
ਵੈਸੇ ਤਾਂ ਜਾਸਮੀਨ ਦੇ ਬੂਟ ਵੀ ਪਾ ਲੈਂਦੀ।
ਡਰ ਡਰ।
ਡਰ ਰੱਬਾ, ਪਾਈ ਤਾਂ ਸਾਰਿਆਂ ਦੀ ਫਿਰੀ ਜਾਂਦੀ ਜੁੱਤੀ।
ਇਹ ਜੁੱਤੀ ਮੇਰੀ ਦੇਖੋ, ਇਹ ਜੁੱਤੀ ਮੇਰੀ ਦੇਖੋ।
ਇਹ ਚਾਲ ਮੇਰੀ ਦੇਖੋ, ਇਹ ਚਾਲ ਢਾਲ ਮੇਰੀ ਦੇਖੋ। ਕਿੱਕਣਾ ਤਾਂ ਉਹ ਗਾਣਾ ਪਤਾ ਨਹੀਂ ਹੁਣ ਭੁੱਲ ਗਏ।
ਸੋਹਣੀ ਕਿੰਨੀ ਆ ਨਾ ਉਹ ਉੱਪਰੋਂ।
ਇਹ ਬੂਟ ਮੇਰਾ ਦੇਖੋ, ਇਹ
ਚਮੜਾ ਹੈ।
ਅੱਛਾ ਇੱਕ ਗੱਲ ਕਰੋ ਬਈ, ਲਓ ਵੀ ਪਾਰਸਲ
ਬੂਟ ਮੇਰਾ ਦੇਖੋ।
ਹਾਂ,
ਬਣਾਈਏ ਆਪਾਂ ਹੁਣ, ਕੁੜੀ ਦਾ ਪਾਰਸਲ ਬਣਾ ਲੈਣਾ ਆਪਾਂ ਨੇ।
ਠੀਕ ਹੈ।
ਇਹਨੂੰ ਕਰੋ ਪਾਰਸਲ ਚ ਪੈਕ।
ਆਹ ਲਓ, ਲਓ ਜੀ, ਪੈਕ ਕਰੋ ਕੁੜੀ ਨੂੰ। ਚਲੋ ਜੀ, ਤੈਨੂੰ ਮੈਂ ਤੇਰੀ ਬੂਆ ਕੋਲ ਭੇਜਣਾ ਆਪਾਂ ਨੇ ਹੁਣ।
ਹਾਂ ਚੱਲ, ਤੂੰ ਵੀ ਤੈਨੂੰ ਵੀ ਕੁਰੀਅਰ ਕਰ ਦਈਏ।
ਚਲੋ ਬੈਠੋ ਬੈਠੋ ਵਿੱਚ। ਚਲੋ ਬੂਆ ਦੇ ਵਿੱਚ, ਬੂਆ ਕੋਲ ਭੇਜਣਾ ਤੈਨੂੰ। ਚਲੋ ਜੀ, ਬੰਦ ਕਰ ਦਿਓ ਇਹਨੂੰ ਵਿੱਚ।
ਹਾਈ ਸਪੀਡ 'ਚ ਤਾਂ ਚੱਲ ਜੂਗੀ ਇਹ।
ਚਲੋ ਜੀ, ਚਲੋ ਜੀ, ਚਲੋ ਵੀ ਇਹ ਬੰਦ ਹੋ ਗਈ, ਬੂਆ ਕੋਲ ਨੂੰ ਜਾ ਰਹੀ ਹੈ ਜੀ ਜਹਾਜ਼ ਵਿੱਚ ਬੈਠ ਕੇ। ਪੀ ਨਹੀਂ ਕਿ ਪੀ ਜਹਾਜ਼ ਵਿੱਚ ਜਾ ਰਿਹਾ ਪੀ।
ਜਹਾਜ਼ ਵਿੱਚ ਜਾ ਰਿਹਾ। ਚਲੋ ਤੁਰ ਕੇ ਦਿਖਾਓ ਜਹਾਜ਼ ਵਿੱਚ ਫਿਰ। ਚਲੋ ਵੀ ਤੁਰ ਕੇ ਦਿਖਾਓ ਵੀ ਤੀ।
ਤੁਰਿਆ ਨਹੀਂ ਜਾਂਦਾ।
ਚਲੋ ਤੁਰ ਕੇ, ਚਲੋ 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 ਵੀ ਤੂੰ ਵੀ ਜਹਾਜ਼ ਵਿੱਚ ਜਾ ਰਿਹਾ ਬਈ। ਚਲੋ ਵੀ ਪੈਕ ਕਰ ਦੋ।
ਉਹਨੇ ਉੱਪਰ ਤੇ ਖੁੱਲਣਾ, ਇਹਨੂੰ ਤਾਂ ਲੋੜ ਹੀ ਨਹੀਂ।
ਲੋ ਜੀ, ਪੈਕ ਕਰ ਦੋ ਵੀ, ਪੈਕ ਕਰ ਦੋ, ਛੇਤੀ ਕਰੋ।
ਨਾ ਨਾ, ਸਟਿੱਕਰ ਲੱਗਿਆ ਹੈ।
ਉਹਦਾ ਸਟਿੱਕਰ ਖੋਲਣ ਦੀ ਲੋੜ ਨਹੀਂ ਤੁਹਾਨੂੰ, ਉੱਪਰ ਤੇ ਘੁੰਮਣਾ।
ਖੁੱਲਣਾ ਹੈ।
ਖੜ ਜੋ,
ਨਾ ਖੋਲ।
ਤੁਹਾਨੂੰ ਨਹੀਂ ਪਤਾ ਹੁੰਦਾ, ਜਿਹੜੀ ਚੀਜ਼ਾਂ ਦਾ ਨਹੀਂ ਪਤਾ ਉਹਨੂੰ ਬੋਲੀ ਤਾਂ ਨਹੀਂ ਹੁੰਦਾ।
ਹਾਂ, ਹੁਣ ਖੋਲੋ ਤਾਂ ਕਿੱਕਣਾ ਖੋਲਣਾ ਨੇ। ਲੈ ਹਾਂ, ਬਸ
ਠੀਕ ਹੈ ਪੁੱਤਰ।
ਹਟ ਜਾ।
ਢੱਕਣ ਲੱਗਿਆ ਹੋਇਆ ਥੱਲੇ।
ਆਏ ਵਾ, ਖੁੱਲ ਗਈ, ਖੁੱਲ ਗਈ ਇੱਕ ਨਹੀਂ ਉੱਪਰ ਨੂੰ, ਬਸ ਇਹਨੇ ਆ ਜਾਣਾ।
ਹਾਂ, ਹੁਣ
ਹਜੇ ਵੀ ਨਹੀਂ ਤੁਹਾਡਾ ਪ੍ਰੋਪਰ ਖੁੱਲਿਆ ਇਹ।
ਖੁੱਲ ਤਾਂ ਗਿਆ।
ਨਹੀਂ, ਹਾਂ, ਇੱਕ ਦੋ ਵਾਰ ਹੁਣ ਪੰਪ ਜਾ ਮਾਰੋ। ਇਹ ਆ
ਨਹੀਂ ਵੱਜ ਰਿਹਾ।
ਹਾਂ ਹਾਂ,
ਆ ਆ ਨਿਕਲਿਆ ਹੁਣ ਅੱਧੇ ਦੋ ਰੀਤ ਨੂੰ ਲਾਉਣ।
ਅਗਲਾ ਕੁਐਸਚਨ ਇਸ ਲਈ ਕਾ ਸ਼ੋਨਾ ਹੋਣਾ
ਲੈ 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 ਲੈ।
ਚਲ,
ਲੱਗ ਏ ਹਾਂਜੀ, ਕੀ ਕਰਨੀ ਹੈ?
ਖੁਸ਼ਬੂ ਕਿੰਨੀ ਸੋਹਣੀ ਆ।
ਹਾਂ, ਕਿੱਥੇ ਕਿਆ ਕਰਨੀ ਆ ਹੁਣ? ਮੂੰਹ ਨੂੰ ਲਾ, ਫਿਰ ਹੱਥਾਂ ਨੂੰ ਲਾਈ ਜਾਣਾ ਹੁਣ।
ਲਾ ਲਾ
ਲੈ,
ਆ
ਪਾਪਾ, ਡੈਡੀ ਤੇ ਲਾਇਆ, ਡੈਡੀ ਤੇ ਲਾਇਆ।
ਇਹ ਸੰਦੀਪ ਨੂੰ ਦੇਖ ਦੇਖ ਕੇ ਸਿੱਖੀ ਵੀ ਜੀ ਸਾਰਾ ਕੁਝ।
ਨਾ ਨਾ, ਸੰਦੀਪ ਬਹੁਤ ਮੇਕਅਪ ਕਰਦੀ ਹੈ, ਕੰਮ ਦੀ ਗੱਲ ਕਰਤੀ ਤੁਸੀਂ ਤਾਂ। ਉਹ ਜਦ ਮੈਂ
ਨਾ ਫਿਰ ਕਿਹਨੂੰ ਕਿੱਥੇ ਦਾ ਪਤਾ ਲੱਗਿਆ? ਅਸੀਂ ਤਾਂ ਲਾਉਂਦੇ ਨਹੀਂ ਕੋਈ।
ਅਸੀਂ ਤਾਂ ਲਾਉਂਦੇ
ਖੜ ਜੋ, ਇੱਕ ਉਹ ਐ ਨਹੀਂ ਤੀ ਕੀਤੀ, ਉਹ ਕੀ ਕਹਿੰਦੇ ਨੇ ਜਿਹੜਾ ਐ ਕਰਕੇ ਲਾਉਂਦੇ ਹੁੰਦੇ ਆ, ਉਹ ਇੱਥੇ ਕਿਤੇ ਗਿੱਗਣ ਮੈਂ ਹੋਈ ਵਿੱਚ ਨੂੰ ਬਿਮਾਰ ਜੀ ਨਹੀਂ ਤੀ ਉਹ, ਕਿ ਜਦੋਂ ਚੱਕਰ ਬਹੁਤ ਆਉਣ ਲੱਗੇ ਸੀ, ਉਹਦਾ ਮਾਮਾ ਆਇਆ ਤਾਂ ਉਹਨੂੰ ਮਾਮੇ ਦੱਸ, ਉਹ ਕਹਿੰਦਾ ਆ ਕੀ ਆ?
ਹਾਂ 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 ਹਾਂ।
ਕਹਿੰਦਾ ਮੇਰੀ ਮਾਮਾ ਅੱਛੀ ਨਾ ਐ ਗਲਾਲੀ ਲਾਉਂਦੀ ਤਾਂ ਹੀ ਤੇਨੀ ਚਿੱਟੀ ਆ।
ਹਾਂ, ਉਹਨੂੰ ਐ ਦੱਸਿਆ ਹੈ ਕਰਕੇ।
ਦੀਦੀ ਕਹਿੰਦੀ ਇੱਕ ਤਾਂ ਮੈਨੂੰ ਤੇਰੀ ਟੈਨਸ਼ਨ, ਆਪ ਕਹਿੰਦੇ ਤੂੰ ਦੋ ਦੋ ਨਿੱਕਰਾਂ ਪਾਈ, ਕਹਿੰਦਾ ਅਸੀਂ ਵੀ ਜਾਣਾ ਨਾਲ।
ਇਹਨੇ ਦੱਬਤਾ ਫੇਰ ਇਹਦੇ ਪਿਚਕਾਰੀ ਜੀ ਮਾਰ ਦੇਣੀ ਆ।
ਬੰਦ ਹੋ ਗਿਆ ਉਹ।
ਨਾ, ਲੋਕ ਲਾ ਦਿਆ ਕਰੋ ਇਹਨੂੰ ਬਸ। ਆ ਚਲੋ।
ਨਹੀਂ ਕਹਿੰਦੀ।
ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਵੀਡੀਓ 'ਚ ਫਿਰ।
ਬਹੁਤ ਬਹੁਤ ਧੰਨਵਾਦ ਹੈ ਸਾਡੀ ਭੈਣ ਦਾ।
ਹਾਂਜੀ ਹਾਂ।
ਵੈਸੇ ਕੋਈ ਜ਼ਰੂਰਤ ਹੈ ਨਹੀਂ ਸੀਗੀ, ਪਰ ਭੈਣ ਨੇ ਫੋਨ ਕਰਕੇ ਇੰਨਾ ਸਾਨੂੰ ਉਹ ਕੀਤਾ ਨਾ, ਫੋਰਸ ਕੀਤਾ, ਤਾਂ ਅਸੀਂ ਯੈਸ ਕੀਤੀ ਸੀ, ਬਟ ਜ਼ਰੂਰਤ ਹੈ ਨਹੀਂ ਸੀਗੀ।
ਹਾਂ।
ਹਾਂਜੀ।
ਪਰ ਚਲੋ ਭੈਣ ਦਾ ਪਿਆਰ ਆ, ਅਸੀਂ ਵੀ ਕਬੂਲ ਲਿਆ ਉਹ। ਧੰਨਵਾਦ ਭੈਣ ਦਾ ਬਹੁਤ ਬਹੁਤ। ਕਰਨ ਵਾਸਤੇ ਤੇ ਸ਼ੁਭਰੀਤ ਵਾਸਤੇ ਸਾਡੇ ਵਾਸਤੇ ਥੋੜ੍ਹੇ ਜਿਹੇ ਗਿਫਟ ਭੇਜੇ ਜਿਹੜੇ, ਪਰਮਾਤਮਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਸਾਡੀ ਭੈਣ ਨੂੰ।
Paramjit Kaur USA।
bye bye ਕਰਦੇ ਬੂਆ ਕਿ thank you ਬੂਆ
bye
ਹਲੇ ਵੀ ਭਾਬੀ ਦਾ ਨਾਮ ਵੀ ਪਾ
ਕਹਿ ਰਹੇ, thank you ਕਹਿ ਬੂਜੀ ਨੂੰ, thank you ਕਹਿ ਦੇ, ਕਰੋ thank you.
ਕਿਆ ਬੂਜੀ, Thank you,
ਕਰਦੇ
thank you ਬੂਜੀ। ਇਹ ਤਾਂ ਜੁੱਤੀ ਪਾਉਣ ਲੱਗੀ ਵੀ ਥੱਲੇ ਪੈਰਾਂ 'ਚ।
ਹੁਣ ਕਰਦੇ thank you ਹੱਥ ਜੋੜ ਕੇ।
ਉਧਰ ਧਿਆਨ ਆ।
ਹਾਂ, thank you ਕਹਿ, ਫਿਰ ਕਹਿ ਦੇ ਇੱਕ ਵਾਰ thank you.
Thank you, thank you.
ਚਲੋ ਜੀ, ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ।
ਚਲੋ ਬਾਏ ਕਰ ਦੇ, ਚਲੋ ਬਾਏ।
ਪਰਮਾਤਮਾ।